ਪੂਰੇ ਪੰਜਾਬ ਦੇ ਵਿੱਚ ਲਗਭਗ
ਸਰ ਮਾੜਾ ਜਿਹਾ
ਹਰ ਹਲਕੇ 'ਚ
ਕਰਾ ਦਿਓ ਸਰ ਮਾੜਾ ਜਿਹਾ।
ਹਾਂਜੀ, ਹੋ ਗਿਆ, ਹੋ ਗਿਆ, ਆਜੋ ਆਜੋ ਆਜੋ। ਲਗਭਗ ਹਰ ਹਲਕੇ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਹਾਂ, ਜਿਹਦੇ ਚ ਬਰਨਾਲੇ ਦੇ ਵਿੱਚ 9 ਲਾਇਬ੍ਰੇਰੀਆਂ ਨੇ ਤੇ ਅੱਜ ਸਹਿਣੇ ਆ ਤੇ ਨਾਲ ਨਾਲ ਅੱਜ ਵਰਚੁਅਲ ਮਹਿਲ ਕਲਾਂ ਦੀਆਂ 4 ਨੇ ਤੇ ਨਾਲ ਨਾਲ ਜਿਹੜਾ ਆਪਣਾ ਭਦੌੜ ਹਲਕਾ ਉਹਦੀਆਂ 4 ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ। ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਲਿਆ ਕੇ ਇੱਥੇ ਪੜ੍ਹ ਸਕਦੇ ਆ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਾਂ ਨੌਲੇਜ ਦੀਆਂ ਕਿਤਾਬਾਂ ਨੇ, ਕਿਉਂਕਿ ਘਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜ੍ਹਨ ਦਾ, ਰੌਲਾ ਪੈਂਦਾ ਰਹਿੰਦਾ ਜਾਂ ਕੋਈ ਹੋਰ, ਤਾਂ ਬੱਚੇ ਇੱਥੇ ਆ ਕੇ ਆਪਣੀ ਪੜ੍ਹਾਈ ਕਰ ਸਕਦੇ ਆ।
ਸਰ, ਸਿੱਖਿਆ ਕ੍ਰਾਂਤੀ ਵੀ ਵਧੀਆ ਉਪਰਾਲਾ ਕੀਤਾ ਜਾ ਰਿਹਾ, ਇਹਦਾ ਲਾਹਾ ਮਿਲੇਗਾ ਬੱਚਿਆਂ ਨੂੰ?
ਬਿਲਕੁਲ ਮਿਲੂਗਾ ਜੀ। ਦੇਖੋ, ਜੇ ਮਾਹੌਲ ਮਿਲ ਜੇ ਬੱਚੇ ਨੂੰ, ਤਾਂ ਹੁਣ ਬੱਚਿਆਂ ਨੂੰ ਪੁੱਛਿਆ, ਕੋਈ ਆਈਏਐਸ ਬਣਨ ਨੂੰ ਕਹਿੰਦਾ, ਕੋਈ ਆਈਪੀਐਸ ਬਣਨ ਨੂੰ ਕਹਿੰਦਾ, ਹੈ ਨਾ, ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ। ਸੋ ਸੁਪਨੇ ਵੱਡੇ ਰੱਖਣੇ ਚਾਹੀਦੇ ਆ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਵਿੱਦਿਅਕ ਪੱਖੋਂ, ਤੇ ਮੈਨੂੰ ਉਮੀਦ ਹੈ ਹੁਣ ਇਹ ਇਲਾਕਾ ਜਿਹੜਾ
ਗਗਨ
ਸਰ, ਬਹੁਤ ਉਮੀਦ ਹੈ ਲੋਕਾਂ ਨੂੰ ਇਸ ਹਲਕੇ ਦੀ ਭਦੌੜ ਕਿ ਆਉਣ ਵਾਲੀ ਬਹੁਤ ਚੀਜ਼ਾਂ ਡਿਮਾਂਡਾਂ ਨੇ, ਚਾਹੇ ਵੱਡੇ ਕਾਲਜ ਆ, ਕੁੜੀਆਂ ਦੇ ਇੰਜੀਨੀਅਰਿੰਗ ਕਾਲਜ, ਪਰ ਕਿ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ?
ਕਾਲਜਾਂ ਦੀ ਵੀ, ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲਿਆ, ਬਿਜਲੀ, ਤੇ ਹੁਣ 10 ਲੱਖ ਰੁਪਏ ਦਾ ਹਰੇਕ ਪਰਿਵਾਰ ਨੂੰ ਸਿਹਤ ਬੀਮਾ ਬਿਨਾਂ ਕਿਸੇ ਫਾਰਮ ਤੋਂ, ਬਿਨਾਂ ਕਿਸੇ।
ਸਰ, ਅੱਜ ਸਹਿਣੇ ਦੇ ਵਿੱਚ ਆਏ, ਸਹਿਣੇ ਨੂੰ ਕੀ ਸੁਗਾਤ ਦੇ ਕੇ ਜਾ ਰਹੇ ਹੋ?
ਦੇਖੋ, ਸਹਿਣਾ
ਸਰ, ਸੰਸਦ ਮੈਂਬਰ ਵੇਲੇ ਤੁਸੀਂ ਕਾਫੀ ਗ੍ਰਾਂਟਾਂ ਪਹਿਲ ਦੇ ਆਧਾਰ ਤੇ ਦਿੱਤੀਆਂ ਸੀ।
ਤੇ ਹੁਣ ਸੰਸਦ ਮੈਂਬਰ ਸਾਹਿਬ ਸਾਡੇ ਕੋਲ ਆ ਖੜੇ ਨੇ, ਸੰਸਦ ਮੈਂਬਰ ਸਾਹਿਬ ਆ ਖੜੇ ਨੇ।
5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ, ਸਹਿਣਾ ਪੰਚਾਇਤ ਨੇ ਸਰ, ਵਿਕਾਸ
ਸਰ, ਇੱਥੇ ਨਗਰ ਪੰਚਾਇਤ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਰਿਹਾ।
ਹਾਂਜੀ, ਇਹ ਬਹੁਤ ਸੋਹਣਾ ਪੰਚਾਇਤ ਘਰ ਹੈ ਇੱਥੇ, ਪਰ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰ ਆ, ਨਾਲ ਹੀ ਪੰਚਾਇਤ ਘਰ ਹੈ, ਉਹ ਬੋਰਡ ਦੇ ਥੱਲੇ ਆਉਂਦੇ ਰਹੇ ਹਾਂ। ਸੋ
ਸਰ, ਭਦੌੜ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਐਕਸਰੇ ਮਸ਼ੀਨ ਦੀ ਲੰਮੇ ਚਿਰ ਤੋਂ ਮੰਗ ਆ ਗਈ ਜੀ, ਉਹ ਪੂਰੀ ਨਹੀਂ ਹੋ ਰਹੀ ਜੀ, ਕਾਫੀ ਉਹਨੂੰ ਟਾਈਮ ਹੋ ਗਿਆ ਜੀ।
ਬਿਲਕੁਲ, ਅਸੀਂ ਦੇਖੋ ਸਾਡੇ ਤਿੰਨੋਂ MLA ਖੜੇ ਨੇ ਇਸ ਇਲਾਕੇ ਦੇ, ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਹੱਲਾ ਆਮ ਆਦਮੀ ਕਲੀਨਿਕ ਤਾਂ ਹੈਗਾ ਇੱਥੇ।
ਜੀ ਜੀ ਹੈ।
ਹੈਂ, ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ, ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਾਂ ਤਾਂ ਡੀਐਮਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ, ਕਈ ਵਾਰੀ ਟਾਈਮ ਬਹੁਤ ਕ੍ਰੂਸ਼ਲ ਹੁੰਦਾ ਉਸ ਵੇਲੇ। ਸੋ ਆਉਣ ਵਾਲੇ ਦਿਨਾਂ 'ਚ ਅਨਾਉਂਸਮੈਂਟ ਹੋ ਜੂਗੀ ਜ਼ਿਲ੍ਹਾ ਭਗਤ।
ਸਰ, ਜਿਹੜੇ ਹਰਮੰਦਰ ਦਰਬਾਰ ਸਾਹਿਬ ਨੂੰ ਧਮਕੀਆਂ ਨੂੰ ਲੈ ਕੇ ਕਿਸ ਤਰ੍ਹਾਂ?
ਅਸੀਂ ਉਹਨਾਂ ਨੂੰ ਟਰੇਸ ਕਰ ਲਿਆ, ਜਿਹੜਾ ਉਹਨਾਂ ਦਾ ਨੰਬਰ ਹੈ, ਜਿਹੜਾ ਜਿੱਥੋਂ ਈਮੇਲ ਆਈ ਹੈ, ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਲਿਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਨੇ ਵੀ ਕੀਤੀ ਹੈ, ਉਹਨੂੰ ਮਿਸਾਲੀ ਸਜ਼ਾਵਾਂ ਮਿਲਣਗੀਆਂ। ਵੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਹਰ ਧਰਮ ਦੇ ਗ੍ਰੰਥ ਦੀਆਂ, ਜੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ, ਸਖਤ ਸਜ਼ਾਵਾਂ ਰੱਖੀਆਂ ਨੇ। ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡਡ ਹੈ। ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸਾਡੇ ਅਸੀਂ ਤਾਂ ਦਰਬਾਰ ਸਾਹਿਬ ਜਾਂਦੇ ਹਾਂ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ, ਤੇ ਇਹ ਕਿਵੇਂ ਹੋ ਸਕਦਾ ਕਿ ਦਰਬਾਰ ਸਾਹਿਬ ਨੂੰ ਕੋਈ ਇਦਾਂ ਹੀ ਧਮਕੀ?